ਹਰ ਇੱਕ ਦਾ, ਕਿ ਹਰ ਇੱਕ ਨੂੰ ਸਮਾਂ ਜੋ ਮਿਲਿਆ ਹੋਇਆ ਉਹਦੀ ਲਿਮਟ ਹੈ, ਔਰ ਜਿੰਨਾ ਚਿਰ ਉਹ ਲਿਮਟ ਖਤਮ ਨਹੀਂ ਹੁੰਦੀ ਤੂੰ ਸੰਸਾਰ ਤੋਂ ਜਾ ਨਹੀਂ ਸਕਦਾ। ਤੇ ਜਦੋਂ ਉਹ ਲਿਮਟ ਖਤਮ ਹੋ ਗਈ ਤੇ ਤੈਨੂੰ ਰੱਖ ਨਹੀਂ ਸਕਦਾ। ਸਵਾਸਾਂ ਦਾ ਕੋਟਾ ਹੈ, ਸਮੇਂ ਦੀ ਲਿਮਟ ਹੈ। ਸਵਾਸਾਂ ਦਾ ਕੋਟਾ ਜਦ ਤੱਕ ਤੇਰਾ ਸਵਾਸ ਤੇਰੇ ਅੰਦਰ ਸੰਪੂਰਨ ਨਹੀਂ ਹੁੰਦੇ ਨਾ, ਜਿੰਨੇ ਸਵਾਸ ਤੈਨੂੰ ਮਾਲਕ ਨੇ ਦਿੱਤੇ ਹਨ, ਕਾਲੇ ਸਭ ਦੇ ਸੁਖ ਸਾਸ ਨੇ ਬੜਨ ਘਟਣ ਤੇ ਲਸਾਰ। ਤੈਨੂੰ ਮਾਲਕ ਨੇ ਦਿੱਤਾ ਹੋਇਆ ਸਵਾਸ ਰੱਤੀ ਭਰ ਵੀ ਨਾ ਕੋਈ ਇਸ ਨੂੰ ਘਟਾ ਸਕਦਾ, ਨਾ ਕੋਈ ਵਧਾ ਸਕਦਾ। ਇਹਨੂੰ ਘਟਾ ਵਧਾ ਨਹੀਂ ਕੋਈ ਸਕਦਾ। ਸਭ ਕੁਝ ਉਸ ਮਾਲਕ ਦੇ ਹੁਕਮ ਦੇ ਵਿੱਚ ਆ। ਹੁਕਮੇ ਜੰਮਣ, ਹੁਕਮੇ ਮਰਨਾ। ਉਹਦੇ ਹੁਕਮ ਦੇ ਵਿੱਚ ਮਰਾਂਗੇ, ਉਹਦੇ ਹੁਕਮ ਜੰਮਾਂਗੇ। ਨਾ ਕੋਈ ਕਿਸੇ ਨੂੰ ਮਾਰ ਸਕਦਾ, ਨਾ ਕੋਈ ਜਵਾ ਸਕਦਾ। ਮਾਰੇ ਰਾਖੇ ਇੱਕੋ ਆਪ। ਇਹ ਤਾਂ ਕੇਵਲ ਤੋਂ ਕੇਵਲ ਪ੍ਰਮਾਤਮਾ ਨੇ, ਇਹ ਨਹੀਂ ਕੋਈ ਸਪੈਸ਼ਲ ਆਰਮੀ ਆਵੇਗੀ ਕਿ ਇਨਸਾਨ ਨੂੰ ਖਤਮ ਕਰੂਗਾ ਕਿ ਨਹੀਂ ਬਈ, ਉਹਨੇ ਇੱਥੋਂ ਹੀ ਸੰਸਾਰ ਨੂੰ ਪੈਦਾ ਕੀਤਾ ਹੋਇਆ। ਸੰਸਾਰ ਦੇ ਵਿੱਚ ਹੀ ਕਿ ਹੁਣ ਜੀਵ ਜੰਤੂਆਂ ਦਾ ਵੱਢ ਟੁੱਕ ਹੁੰਦੀ ਹੈ, ਇਹ ਉਹਦੇ ਹੁਕਮ 'ਚ ਹੁੰਦੀ ਹੈ। ਜੋ ਕੁਝ ਵੀ ਹੁੰਦਾ ਇਹ ਸਭ ਕੁਝ ਉਸ ਮਾਲਕ ਦੇ ਹੁਕਮ 'ਚ ਹੁੰਦਾ। ਬਈ ਉਹਨਾਂ ਦਾ ਸਮਾਂ ਖਤਮ ਹੈ, ਖਤਮ ਕਰੋ। ਔਰ ਉਹਨਾਂ ਦੇ ਅੰਦਰ ਐਸਾ ਜਿਵੇਂ ਕਹਿੰਦੇ ਪ੍ਰੇਰਣਾ ਭਰ ਦੇਣੀ ਕਿ ਕੋਈ ਲੋਕ ਨੇ ਹੁਣ ਜੋ ਸੇਵਾ ਕਰਦੇ ਆ ਪਸ਼ੂ ਪੰਛੀ ਜਾਨਵਰਾਂ ਦੀ, ਉਹਨਾਂ ਦੇ ਕਰਮਾਂ 'ਚ ਲਿਖੀ ਹੋਈ ਹੈ ਕਿ ਇਸ ਸ਼ਖਸ ਤੋਂ ਤੇਰੀ ਸੇਵਾ ਹੋਣੀ ਹੈ। ਜੋ ਕੁਛ ਹੈ ਸਾਰੇ ਦਾ ਸਾਰਾ ਕਰਮਾਂ ਦਾ ਲੇਖਾ ਹੈ, ਕਰਮਾਂ ਦਾ ਜੋਖਾ ਹੈ। ਕੋਈ ਕਿਸੇ ਨੂੰ ਮਾਰ ਨਹੀਂ ਸਕਦਾ, ਕੋਈ ਕਿਸੇ ਨੂੰ ਜਿਵਾ ਨਹੀਂ ਸਕਦਾ। ਮਾਰੇ ਰਾਖੇ ਏਕੋ ਆਪ ਮਾਨੁਖ ਕੇ। ਆਪਾਂ ਕਹਿੰਦੇ ਬੰਦੇ ਨੇ ਬੰਦਾ ਮਾਰਤਾ, ਜਾਨਵਰ ਮਾਰਤਾ, ਉਹਨੂੰ ਮਾਰਤਾ, ਉਹ ਭਾਈ, ਪਰ ਸਤਿਗੁਰ ਦਾ ਉਪਦੇਸ਼ ਹੈ ਜੋ ਬਚਨ ਹੈ, ਇਹ ਜੋ ਸਾਨੂੰ ਉਪਦੇਸ਼ ਦੇ ਰਹੇ, ਕਦੇ ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕੁਛ ਨਹੀਂ ਹੱਥ। ਬੰਦੇ ਦੇ ਹੱਥ ਕੁਛ ਹੈ ਹੀ ਨਹੀਂ ਹੈ। ਆਪਾਂ ਕਹਿੰਦੇ ਆ ਫਲਾਣੇ ਨੇ ਜੀਵ ਹੱਤਿਆ ਕਰਤੀ, ਫਲਾਨਾ ਬੰਦਾ ਮਰ ਗਿਆ, ਉਹ ਮਰ ਗਿਆ ਜੀ, ਇਹ ਮਰ ਗਿਆ, ਇੱਥੇ ਸਿਕਿਉਰਿਟੀ ਚਾਹੀਦੀ ਸੀ, ਇੱਥੇ ਉਹ ਚਾਹੀਦਾ ਸੀ, ਇੱਥੇ ਖਿਆਲ ਨਹੀਂ ਰੱਖਿਆ। ਮਲਕਲ ਮੌਤ ਜਬ ਆਵਸੀ ਸਭ ਦਰਵਾਜ਼ੇ ਭੰਨ। ਕਹਿੰਦੇ ਜਦੋਂ ਮੌਤ ਆਉਣੀ ਹੈ ਨਾ, ਚਾਰੋਂ ਤਰਫ ਜਿੰਨੇ ਮਰਜ਼ੀ ਪਹਿਰੇ ਹੋਣ, ਉਸਨੇ ਆ ਹੀ ਜਾਣਾ। ਉਦੋਂ ਜਿਹਦੀ ਜਿੱਥੇ ਆਉਣੀ ਹੈ, ਜਗ੍ਹਾ ਵਜ੍ਹਾ ਸਮੇਂ, ਇਹਨਾਂ ਤਿੰਨਾਂ ਦਾ ਮਿਲਾਪ ਮ੍ਰਿਤੂ ਹੈ।
ਕਿ ਉਹ ਜਗ੍ਹਾ ਵੀ ਹੋਵੇ ਤੇ ਵਜ੍ਹਾ ਵੀ ਹੋਵੇ ਕਿ ਜਿਸ ਵਜ੍ਹਾ ਨਾਲ ਉਸਨੇ ਮਰਨਾ ਸੀ, ਤੇ ਉਹ ਸਮਾਂ ਵੀ ਹੋਵੇ। ਜਗ੍ਹਾ, ਵਜ੍ਹਾ, ਸਮੇਂ ਤਿੰਨਾਂ ਦਾ ਮਿਲਾਪ ਹੋਣਾ ਚਾਹੀਦਾ ਬਾਈ, ਤਦ ਜਾ ਕਰ ਮੌਤ ਆਂਦੀ ਹੈ। ਹੁਣ ਧਰਮੀ ਬੰਦਿਆਂ ਨੂੰ ਪਤਾ ਹੈ ਵੀ ਇਹ ਮੌਤ ਤਦ ਆਉਣੀ ਹੈ ਜਦੋਂ ਮੇਰੇ ਸਵਾਸ ਖਤਮ ਹੋਣੇ ਆ, ਮੇਰਾ ਸਮਾਂ ਖਤਮ ਹੋਣਾ, ਮੇਰੀ ਜਗ੍ਹਾ ਆਉਣੀ ਹੈ, ਤਦ ਤੱਕ ਨਹੀਂ ਆਉਣੀ। ਉਹ ਲਾਹਾ ਲੈਂਦੇ ਆ ਇਸ ਮਨੁੱਖਾ ਦੇਹ ਤੋਂ। ਮਾਰੇ ਰਾਖੇ ਏਕੋ ਆਪ, ਮਰਨਾ ਜਿਉਣਾ ਤਾਂ ਪ੍ਰਮਾਤਮਾ ਹੱਥ ਆ ਬਈ, ਇਹ ਥੋੜੀ ਕਿ ਇਹਦੇ ਮਰਿਆ ਮੈਂ ਪਹਿਲਾਂ ਮਰ ਜਾਊਂਗਾ। ਜੋ ਸੂਰਮੇ ਹੁੰਦੇ ਆ ਨਾ, ਜੋ ਯੋਧੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਬਈ ਇਸ ਗੱਲ ਦਾ, ਉਹ ਇਹ ਤੋਂ ਪਰਵਾਹ ਨਹੀਂ ਕਰਦੇ। ਉਹਨਾਂ ਨੇ ਸੱਤ ਦੀ ਪਹਿਚਾਣ ਕੀਤੀ ਹੁੰਦੀ ਹੈ। ਸਾਨੂੰ ਸੱਤ ਦੀ ਪਹਿਚਾਣ ਨਹੀਂ ਹੈ ਤੇ ਸਾਨੂੰ ਤਾਂ ਮੌਤ ਹੀ ਭੁੱਲੀ ਫਿਰਦੀ ਹੈ। ਵਿਸਰ ਗਿਆ ਹੈ ਮਰਨਾ, ਅਸੀਂ ਮੌਤ ਨੂੰ ਭੁੱਲ ਗਏ ਹਾਂ ਤੇ ਮੌਤ ਭੁੱਲੀ ਹੋਈ ਹੈ ਤੇ ਡਰੇ ਹੋਏ ਹਾਂ ਤੇ ਪਾਪ ਕਮਾਉਂਦੇ ਹਾਂ, ਮਾੜੇ ਕਰਮ ਕਰਦੇ ਹਾਂ। ਤੇ ਧਰਮੀ ਬੰਦੇ ਨੂੰ ਮੌਤ ਯਾਦ ਹੈ, ਉਹਨੂੰ ਇਹ ਵੀ ਯਾਦ ਹੈ ਕਿ ਮੇਰੀ ਮੌਤ ਪਰਮਾਤਮਾ ਦੇ ਦਿੱਤੇ ਹੋਏ ਸਮੇਂ, ਜਗ੍ਹਾ, ਵਜ੍ਹਾ ਦੇ ਨਾਲ ਹੋਣੀ ਹੈ, ਇਹਨੂੰ ਕੋਈ ਨਹੀਂ ਬਦਲ ਸਕਦਾ। ਇਹ ਧਰਮੀ ਦੀ ਪਹਿਚਾਣ ਪਹਿਲੀ ਹੈ। ਨਹੀਂ ਤਾਂ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਆ, ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਉਹ ਸਬਰਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਕਹਿੰਦੇ ਆਉਣਾ ਹੀ ਤਦ ਹੈ। ਧਰਮੀ ਬੰਦੇ ਕਹਿੰਦੇ ਆ ਭਾਵੇਂ ਇਸ ਸਰੀਰ ਦਾ ਕੁਝ ਵੀ ਹੋ ਜਾਵੇ, ਇਹ ਇਹਨੂੰ ਭਾਵੇਂ ਫੁੱਲਾਂ 'ਚ ਰੱਖ, ਭਾਵੇਂ ਕੰਡਿਆਂ ਤੇ ਰੱਖ, ਇਹਨੇ ਖਤਮ ਹੋਣਾ ਹੀ ਹੋਣਾ, ਸਰੀਰ ਨੇ ਖਤਮ ਹੋਣਾ ਹੀ ਹੋਣਾ ਵਾ। ਇਹਨੂੰ ਕਿਸੇ ਵੀ ਵਜ੍ਹਾ ਦੇ ਨਾਲ ਰੱਖ ਨਹੀਂ ਸਕਦੇ ਅਸੀਂ। ਤੇ ਕਹਿੰਦੇ ਆ ਵੀ ਜਿਹਨੇ ਖਤਮ ਹੋਣਾ ਉਦੋਂ ਪਹਿਲਾਂ ਪਹਿਲਾਂ ਲਾਹਾ ਲੈ ਲਈਏ। ਲਾਹਾ ਲੈਣਾ ਭਾਈ ਕਿਸ ਚੀਜ਼ ਦਾ? ਧਰਮ ਕਮਾਉਣ ਦਾ। ਧਰਮ ਕਮਾ ਲਈਏ। ਕੈਸਾ ਧਰਮ ਹੈ? ਉਹਨਾਂ ਸ਼ਹੀਦਾਂ ਨੂੰ ਯਾਦ ਕਰੋ, ਉਹਨਾਂ ਮਹਾਤਮਾ ਨੂੰ ਯਾਦ ਕਰੋ, ਉਹਨਾਂ ਬੰਦਗੀ ਵਾਲੇ ਰੂਹਾਂ ਨੂੰ ਯਾਦ ਕਰੋ ਕਿ ਉਹਨਾਂ ਨੇ ਧਰਮ ਕਮਾਵਣ ਦੀ ਖਾਤਰ ਆਪਣਾ ਕੀ ਕੁਛ ਗਵਾਇਆ। ਜੋ ਇਤਿਹਾਸ ਦੇ ਦਿਨ ਚੱਲ ਰਹੇ ਹਨ, ਹਰ ਜਗ੍ਹਾ ਸਮਾਗਮ ਚੱਲ ਰਹੇ ਹੈ, ਨਗਰ ਨਗਰ ਸਮਾਗਮ ਚੱਲ ਰਹੇ ਹੈ, ਕਥਾ ਹੁੰਦੀ ਹੈ, ਕੀਰਤਨ ਹੁੰਦੇ ਹੈ, ਨਗਰ ਕੀਰਤਨ ਹੋ ਰਹੇ ਆ। ਭਾਵ ਧਰਮ ਦੀ ਗੱਲ ਕਰਦੇ ਆ ਕਿ ਸਾਨੂੰ ਧਰਮ ਦ੍ਰਿੜ ਹੋ ਜਾਵੇ। ਆ ਮਹੀਨਿਆਂ ਦੇ ਵਿੱਚ ਪੋਹ ਮਾਘ ਦੋ ਮਹੀਨੇ ਧਰਮ ਦੇ ਲਈ ਬਹੁਤ ਹੀ ਪ੍ਰਮੁੱਖ ਮੰਨੇ ਗਏ ਆ।
ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦਾ ਉਹਨਾਂ ਦਾ ਇਤਿਹਾਸ ਹੈ, ਅਨੰਦਪੁਰ ਸਾਹਿਬ ਛੱਡਣਾ ਸਰਸਾ, ਜੋ ਸਾਰਾ ਆਪ ਜੀ ਨੇ ਸਰਵਣ ਕੀਤਾ। ਆਪ ਆਪਣੀ ਵਧੇ ਜੇਤੀ ਵਰਣਤ ਭਿੰਨ ਭਿੰਨ ਤੋਏ ਤੇਤੀ, ਕਿ ਜਿਹਦੇ ਕੋਲ ਜਿੰਨੀ ਕੁ ਮੱਤ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੱਤ ਕਿਤਾਬਾਂ 'ਚ ਨਹੀਂ ਹੁੰਦੀ, ਮੱਤ ਵਾਹਿਗੁਰੂ ਦੇ ਵੱਲੋਂ ਹੁੰਦੀ ਹੈ। ਕਿ ਜਿਹਨੂੰ ਮਾਲਕ ਨੇ ਜਿੰਨੀ ਕੁ ਮੱਤ ਬੁੱਧ ਦਿੱਤੀ ਹੈ, ਉਸਨੇ ਉਹਨਾਂ ਕੁ ਵਿਖਿਆਨ ਕਰਨਾ। ਹੁਣ ਉਹਨਾਂ ਸ਼ਹੀਦਾਂ ਨੂੰ ਯਾਦ ਕਰੋ ਬਈ ਕਿ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਗੁਰੂ ਦਾ ਸਾਥ ਨਹੀਂ ਛੱਡਿਆ। ਉਹ ਕਹਿੰਦੇ ਕੱਲ੍ਹ ਮਰ ਜਾਈਏ ਤੇ ਅੱਜ ਮਰ ਜਾਈਏ, ਸਾਨੂੰ ਕੀ ਹੈ, ਜਾਣਾ ਤਾਂ ਹੈ ਹੀ ਇੱਥੋਂ। ਨਾ ਤਾਂ ਉਹਨਾਂ ਨੂੰ ਭੁੱਖ ਰੋਕ ਸਕੀ ਧਰਮ ਤੋਂ, ਕਿ ਅਨੰਦਪੁਰ ਸਾਹਿਬ ਦੀ ਧਰਤੀ ਹੈ, ਜਿੰਨਾ ਵੀ ਸਮਾਂ ਪਿਆ, ਘੇਰਾ ਭਾਵੇਂ ਕਾਫੀ ਲੰਬਾ ਸੀ ਕਿ ਤਿੰਨ ਕੁ ਸਾਲ ਦਾ, ਸਤਾਰਾਂ ਤੋਂ ਇੱਕ ਤੋਂ ਲੈ ਕੇ ਸਤਾਰਾਂ ਸੌ ਚਾਰ ਦੇ ਆਸ-ਪਾਸ ਤੱਕ ਘੇਰਾ ਰਿਹਾ। ਪਰ ਸਖਤਾਈ ਜੋ ਹੋਈ ਹੈ ਵੀ ਰਾਸ਼ਨ ਪਾਣੀ ਵੀ ਬੰਦ ਕਰ ਦਿਓ, ਸਭ ਕੁਝ ਬੰਦ ਕਰ ਦਿਓ, ਉਹ ਨੌ ਕੁ ਮਹੀਨੇ ਦਾ ਸਮਾਂ ਸੀ। ਆਖਰਕਾਰ ਪਾਤਸ਼ਾਹ ਨੂੰ ਪਤਾ ਸੀ ਇਹ ਤਾਂ ਭਾਈ ਛੱਡਣਾ ਹੀ ਛੱਡਣਾ ਪੈਣਾ ਮੈਥੋਂ ਤਾਂ, ਜੇ ਨਾ ਛੱਡਿਆ ਤੇ ਆਉਣ ਵਾਲਾ ਜੋ ਇਤਿਹਾਸ ਆ ਉਹ ਬਣਨਾ ਨਹੀਂ ਹੈ, ਅਧੂਰਾ ਰਹਿ ਜਾਣਾ ਵਾ। ਕਿ ਜੇ ਨਾ ਛੱਡਦੇ ਭਾਈ ਫਿਰ ਇਤਿਹਾਸ ਜੋ ਬਣਾਉਣਾ ਹੈ ਕਿ ਦੁਨੀਆ ਨੂੰ ਦਿਖਾਉਣਾ ਹੈ ਕਿ ਧਰਮੀਆਂ ਦੇ ਜਨੂਨ ਧਰਮ ਵਾਸਤੇ ਧਰਮੀ ਬੰਦਾ ਧਰਮ ਦਾ ਲਾਹਾ ਲੈਣ ਦੀ ਖਾਤਰ ਮਨੁੱਖਾ ਦੇਹੀ ਦਾ ਕਿ ਮੈਂ ਧਰਮ ਕਮਾਉਣਾ, ਉਹ ਕੀ ਕੁਛ ਕਰਦਾ। ਹੁਣ ਤੁਸੀਂ ਆਮ ਦੇਖਦੇ ਹੋ, ਟੀਵੀ ਦੇਖਦੇ ਹੋ, ਫਿਲਮਾਂ ਦੇਖਦੇ ਹੋ, ਇਹਨਾਂ ਦੇ ਵਿੱਚ ਵੀ ਗਿਆਨ ਮਿਲ ਜਾਂਦਾ ਕਿ ਸਾਰਾ ਕੁਝ ਕੀਤਾ ਕਰਾਇਆ ਡਾਇਰੈਕਟਰ ਦਾ ਹੁੰਦਾ। ਉਹਦੇ ਵਿੱਚ ਕਈ ਵਾਰ ਦੇਖਦੇ ਹਾਂ ਆਪਾਂ ਕਿ ਵਿਲਨ ਇਹ ਅੱਗੇ ਸਾਹਮਣੇ ਵਾਲੇ ਨੂੰ ਜਾਂ ਪੁਲਿਸ ਵਾਲੇ ਨੂੰ ਜਾਂ ਕਿਸੇ ਨੂੰ ਗੋਲੀ ਮਾਰਦਾ ਆਪਣੇ ਦੇ, ਇਹ ਨਾ ਹੁੰਦਾ ਨਾ ਹੁੰਦਾ, ਜੇ ਉਹ ਨਾ ਹੋਵੇ ਤੇ ਭਾਈ ਫਿਲਮ ਹੀ ਨਾ ਬਣੇ ਕੰਪਲੀਟ। ਉਵੇਂ ਭਾਈ ਜੇ ਉਹ ਗੁਰੂ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਸਾਹਿਬ ਨਾ ਛੱਡਦੇ ਤੇ ਕੌਮ ਦੀ ਤਸਵੀਰ ਕੁਛ ਹੋਰ ਹੋਣੀ ਸੀ। ਫਿਰ ਸ਼ਾਇਦ ਅੱਜ ਜਨੂੰਨ ਨਾ ਹੁੰਦਾ ਸਾਡੇ ਵਿੱਚ ਕਿ ਸਾਨੂੰ ਫਿਰ ਸਮਝਾਇਆ ਨਹੀਂ ਜਾਣਾ ਸੀ ਕਿਸੇ ਤਰੀਕੇ ਨਾਲ। ਅਸੀਂ ਅੱਜ ਨਹੀਂ ਸਮਝੇ ਕਿ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ, ਸਿੰਘਾਂ ਨੇ ਕਿਵੇਂ ਭੁੱਖਣ ਭਾਣੇ ਗੁਰੂ ਦੇ ਚਰਨਾਂ ਨੂੰ ਨਹੀਂ ਛੱਡਿਆ। ਸਾਨੂੰ ਤਾਂ ਦਿਖਾਉਣ ਤੋਂ ਬਾਅਦ ਵੀ ਫਿਰ ਵੀ ਅਸੀਂ ਮਸਤੀਆਂ ਕਰਦੇ ਫਿਰਦੇ ਹਾਂ, ਮੌਜਾਂ ਕਰਦੇ ਫਿਰਦੇ ਹਾਂ। ਧਰਮ ਦਾ ਗਿਆਨ ਕੋਈ ਨਹੀਂ ਹੈ, ਜਿੰਨਾ ਮਰਜ਼ੀ ਦੇ ਲਓ, ਖੰਨੜੀ ਧੋਤੀ ਉਜੜੀ ਨਾ ਹੋਵੇ ਜਿਸ ਉਹ ਧੋਵਣ ਪਾਓ। ਸਾਡੀ ਮੱਤ ਐਸੀ ਹੈ। ਆਹ ਮਹੀਨਿਆਂ ਦੇ ਵਿੱਚ ਹਰ ਜਗ੍ਹਾ ਕਹੀਦਾ ਭਾਈ ਕਿ ਬੇਨਤੀ ਕਰਨੀ ਹੁੰਦੀ ਹੈ ਭਾਈ, ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰ ਸਕਦਾ। ਪਰ ਮੂਰਖਾਂ ਦਾ ਲਾਣਾ ਵੀ ਹੁੰਦਾ ਨਾ ਕਿ ਹਲੇ ਵੀ ਰੋਜ਼ ਸੁਣਦੇ ਆ, ਥਾਂ ਥਾਂ ਸੁਣਦੇ ਆ ਕਿ ਭਾਈ ਗੱਡੀਆਂ ਮੋਟਰਾਂ ਤੇ ਕਿਸੇ ਪ੍ਰਕਾਰ ਦੇ ਗੀਤ ਨਾ ਲਾਓ। ਜਦੋਂ ਜਾਂਦੇ ਹਾਂ ਅਨੰਦਪੁਰ ਸਾਹਿਬ ਵੱਲ ਨੂੰ, ਸਰਹੰਦ ਵੱਲ ਨੂੰ ਜਾਂਦੇ ਆ, ਫਤਿਹਗੜ੍ਹ ਸਾਹਿਬ ਵੱਲ ਨੂੰ ਜਾਂਦੇ ਆ, ਚਮਕੌਰ ਸਾਹਿਬ ਜਾਣਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਓ। ਫਿਰ ਵੀ ਗੱਡੀਆਂ ਮੋਟਰਾਂ ਟਰਾਲੇ ਉੱਚੇ ਉੱਚੇ ਗਾਣੇ ਜਿਵੇਂ ਇਹਨਾਂ ਕੋਲੇ ਹੁੰਦੀ ਹੈ, ਨਾਲੇ ਪਤਾ ਹਲੇ ਕਿਸ਼ਤਾਂ ਦੇਣੀ ਹੈ, ਕਣਕ ਸਰਕਾਰੀ ਖਾਣੇ ਹੈ, ਫਿਰ ਵੀ ਇਦਾਂ ਬੁੜਕਣਗੇ ਵੀ ਬਾਕੀ ਇਸ ਤਾਂ ਅਵਾਨੀ ਸਾਤੋਂ ਉਧਾਰ ਲੈ ਕੇ ਕੰਮ ਚਲਾਉਂਦਾ ਵਾ। ਇਹ ਹਉਮੈ ਹੰਕਾਰ ਹੈ ਤੇ ਦੋਨੇ ਹੱਥ ਵਾਹਿਗੁਰੂ ਨਹੀਂ ਪਾਉਂਦੇ। ਉਹਨੇ ਤਾਂ ਭਾਈ ਰਾਜੇ ਮਹਾਰਾਜੇ ਨੂੰ ਘਾਹ ਖਾਣ ਲਾਤਾ, ਪਤਾ ਹੈ ਹੀ ਕੀ ਹੈ। ਹਮੇਸ਼ਾ ਨਿਮਰਤਾ ਚ ਰਹੋ, ਪ੍ਰੇਮ ਚ ਰਹੋ। ਸੰਸਾਰ ਦਾ ਜੋ ਵਹਿਣ ਵਹਿ ਰਿਹਾ ਹੈ, ਸਿੱਖੀ ਵੱਲ ਵਹਿ ਰਿਹਾ, ਪ੍ਰੇਮ ਵੱਲ ਵਹਿ ਰਿਹਾ, ਧਰਮ ਵਹਿ ਰਿਹਾ। ਧਰਮ ਦੀ ਗੱਲ ਕਰੋ, ਧਰਮ ਦਾ ਗਿਆਨ ਦਵੋ, ਧਰਮ ਦਾ ਗਿਆਨ ਲਵੋ। ਅਸੀਂ ਫੇਰ ਵੀ ਹੁੱਲੜਬਾਜ਼ੀਆਂ 'ਚ ਲੱਗੇ ਪਏ ਹਾਂ। ਚਲੋ ਭਾਈ, ਹੁਣ ਉੱਲੂ ਨੂੰ ਕਿਹੜਾ ਸਮਝਾਵੇ ਵੀ ਸੂਰਜ ਦਾ ਪ੍ਰਕਾਸ਼ ਇਹ ਸੰਸਾਰ ਦੇ ਭਲੇ ਵਾਸਤੇ ਹੈ। ਉਹ ਕਹਿੰਦਾ ਚੜ੍ਹੇ ਹੀ ਕਿਉਂ ਹੈ? ਚੜ੍ਹਿਆ ਸੂਰਜ ਦੇਖ ਕੇ ਉੱਲੂ ਘਬਰਾਵੇ। ਆਪਾਂ ਵੀ ਉੱਲੂ ਹੀ ਆ ਫਿਰ, ਜਿਨ੍ਹਾਂ ਨੂੰ ਧਰਮ ਦੀ ਪਛਾਣ ਨਹੀਂ, ਧਰਮ ਦੀ ਸੋਝੀ ਨਹੀਂ। ਕਿ ਉਹਨਾਂ ਸਿੱਖਾਂ ਨੇ, ਉਹਨਾਂ ਸਿੰਘਾਂ ਨੇ ਗੁਰੂ ਦਾ ਕਿਸੇ ਵੀ ਸਮੇਂ ਸਾਥ ਨਹੀਂ ਛੱਡਿਆ, ਗੁਰਚਰਨਾਂ ਦਾ ਸਾਥ ਨਹੀਂ ਛੱਡਿਆ। ਜਿਹੜੇ ਇੱਕ ਵਾਰ ਗਏ ਵੀ ਸੀ, ਭਾਵੇਂ ਉਹਨਾਂ ਤੇ ਅੱਜ ਵੀ ਕਲੰਕ ਹੈ, ਪਰ ਫਿਰ ਵੀ ਉਹਨਾਂ ਨੇ ਜਾਨਾਂ ਵਾਰੀਆਂ ਆਪਣੀਆਂ ਪਾਈ ਕਿ ਕੁਛ ਹੋ ਜਾਵੇ, ਜਿੰਨਾ ਕੁ ਅਸੀਂ ਕਰ ਸਕਦੇ ਹਾਂ ਇਹਨੂੰ ਖਤਮ ਕਰਨ ਦੀ ਗੱਲ ਕਰੀਏ। ਆਪਣੀਆਂ ਜਾਨਾਂ ਵਾਰ ਕੇ ਫਿਰ ਵੀ ਉਹਨਾਂ ਨੇ ਮੁਕਤਸਰ ਧਰਤੀ ਧਰਤੀ ਦੇ ਉੱਤੇ ਆਪਣਾ ਫਰਜ਼ ਨਿਭਾਇਆ। ਅਸੀਂ ਕਦੋਂ ਫਰਜ਼ ਨਿਭਾਉਣਾ ਬਈ? ਅਸੀਂ ਪਸ਼ੂਆਂ ਦੀ ਸ਼੍ਰੇਣੀ ਵਿੱਚ ਸੀ ਤੇ ਪਸ਼ੂ ਹੀ ਹੈ, ਤੇ ਪਸ਼ੂਆਂ ਦਾ ਆਧਾਰ ਕੋਈ ਨਹੀਂ ਹੈ, ਪਸ਼ੂਆਂ ਦਾ ਆਧਾਰ ਕੋਈ ਨਹੀਂ, ਇੱਥੇ ਮਨੁੱਖ ਦਾ ਆਧਾਰ ਹੋਣਾ ਹੈ ਕਿ ਮਨੁੱਖ ਬਣੋ ਬੰਦਾ ਸੋ ਜੋ ਬੰਦਗੀ ਗਏ। ਆਪਾਂ ਤੁਸੀਂ ਬੰਦੇ ਹੀ ਨਹੀਂ ਆਪਾਂ ਤਾਂ ਬਈ, ਕਿ ਸਾਡੇ ਕੋਲ ਬੰਦਗੀ ਨਹੀਂ ਹੈ, ਪਰਮਾਤਮਾ ਦਾ ਭਜਨ ਨਹੀਂ ਹੈ, ਸਿਮਰਨ ਨਹੀਂ ਹੈ। ਜੇ ਹੈ ਉਹ ਭਾਈ ਇਸ ਤਰ੍ਹਾਂ ਇਕੱਤਰ ਕੀਤਾ ਹੋਇਆ ਜਿਵੇਂ ਗੰਧਲੇ ਭਾਂਡੇ ਦੇ ਵਿੱਚ ਦੁੱਧ ਇਕੱਠਾ ਕੀਤਾ ਹੋਵੇ। ਕਿ ਭਾਂਡਾ ਗੰਧਲਾ ਹੋਵੇ ਤੇ ਉਹ 'ਚ ਦੁੱਧ ਪਾ ਦਈਏ, ਜਿੰਨਾ ਮਰਜ਼ੀ ਇਕੱਠਾ ਕਰ ਲਿਓ, ਉਹ ਤਾਂ ਖਰਾਬ ਹੀ ਹੋਣਾ ਬਈ ਉਹ। ਕਿ ਜੋ ਦੁੱਧ ਐਸਾ ਵਾ ਨਾ ਕਿ ਦੁੱਧ ਨੂੰ ਰੱਖਣ ਵਾਸਤੇ ਭਾਈ ਭਾਂਡੇ ਨੂੰ ਸਾਫ਼ ਕਰਨਾ ਪੈਂਦਾ।
ਸ਼ੁੱਧ ਕਰਨਾ ਪੈਂਦਾ ਵਾ। ਰੱਤੀ ਭਰ ਵੀ ਉਹਦੇ ਵਿੱਚ ਕੋਈ ਖਟਿਆਈ ਪੈ ਗਈ, ਕੁਝ ਹੋਰ ਪੈ ਗਈ ਤੇ ਮਾੜਾ ਜਿਹਾ ਹੁੰਦਾ ਨਾ ਕਿ ਦੁੱਧ ਭਾਵੇਂ ਚਾਹੇ ਸਾਰੇ ਪਿੰਡ ਦਾ ਕੁਆਂਟਲਾਂ 'ਚ ਇਕੱਠੇ ਕਰ ਲਓ, ਭਾਵੇਂ ਉਹ ਜਿਹੜੀ ਵੇਰਕਾ ਵਾਲੀ ਗੱਡੀ ਹੁੰਦੀ ਹੈ ਨਾ ਦੁੱਧ ਵਾਲੀ ਭਰੀ ਹੁੰਦੀ, ਤੇ ਉਹ ਹੋਵੇ, ਓਨੇ ਕੁ ਨੂੰ ਦਹੀਂ ਬਣਾਉਣ ਦੀ ਖਾਤਰ ਇੱਕ ਚਮਚਾ ਹੀ ਦਹੀਂ ਸੁੱਟਣ ਦੀ ਲੋੜ ਹੈ। ਬਸ ਸਵੇਰੇ ਦੁੱਧ ਥੋੜ੍ਹੀ ਨਿਕਲਣਾ, ਫਿਰ ਦਹੀਂ ਨਿਕਲੂ ਨਾ ਵਿੱਚੋਂ। ਉਸੇ ਤਰ੍ਹਾਂ ਹੀ ਤੇਰੇ ਕੀਤੇ ਹੋਏ ਕਰਮ ਧਰਮ ਦੇ, ਤੂੰ ਸੇਵਾ ਕਰਦਾ, ਦਾਨ ਕਰਦਾ, ਪੁੰਨ ਕਰਦਾ, ਜਾਂ ਤੇਰਾ ਸਿਮਰਨ ਜੋ ਕੁਝ ਵੀ ਹੈ, ਜੇ ਇਹਦੇ ਵਿੱਚ ਇੱਕ ਵੀ ਖਟਾਈ ਵਾਲੀ ਗੱਲ ਆ ਗਈ ਨਾ, ਸਾਰੇ ਦਾ ਸਾਰਾ ਖਤਮ, ਕਿਸੇ ਕੰਮ ਨਹੀਂ ਆਉਂਦਾ। ਦਹੀਂ ਤਾਂ ਫਿਰ ਵੀ ਖਾਧਾ ਜਾਂਦਾ, ਲੱਸੀ ਬਣ ਜੂ, ਮੱਖਣ ਬਣ ਜੂ, ਪਰ ਤੇਰੀ ਬੰਦਗੀ ਕਿਸੇ ਕੰਮ ਨਹੀਂ ਆਉਣੀ। ਜੇ ਕਿਤੇ ਵਿੱਚ ਉਹਦੇ ਹਉਮੈ ਪਾ ਲਈ, ਹੰਕਾਰ ਪਾ ਲਿਆ, ਜਾਤ ਪਾਤ ਦਾ ਵਹਿਮ ਪਾ ਲਿਆ, ਭੁਲੇਖਾ ਪਾ ਲਿਆ, ਜੋ ਸਾਡੇ ਦਿਲਾਂ ਚੋਂ ਨਿਕਲਦਾ ਹੀ ਨਹੀਂ ਹੈ। ਪਤਾ ਨਹੀਂ ਕਿੱਡੇ ਕਿੱਡੇ ਦਮਾਲੇ ਸਜਾ ਲੈਣੇ ਆ, ਜੂੜੇ ਰੱਖ ਲੈਣੇ ਆ, ਦਸਤਾਰਾਂ ਬੰਨ੍ਹ ਲੈਣੇ ਆ, ਧਰਮ ਤੇ ਆਨੇ ਦਾ ਗਿਆਨ ਨਹੀਂ ਹੈ, ਫਿਰ ਵੀ ਹੈ, ਰੱਤੀ ਭਰ ਗਿਆਨ ਨਹੀਂ ਹੈ ਕਿ ਆਹ ਜਿਹੜੀ ਜੰਗ ਦੇ ਵਿੱਚ ਤੁਸੀਂ ਜਾਂਦੇ ਹੋ, ਇਹਨਾਂ ਨੂੰ ਪੁੱਛੋ ਵੀ ਤੁਸੀਂ ਜਾਂਦੇ ਕਿਉਂ ਹੋ। ਇਹਨਾਂ ਨੂੰ ਪੁੱਛੋ, ਉਹ ਤਾਂ ਸਾਰੇ ਭਾਈ ਸੂਦਰ ਸੀ, ਗਰੀਬ ਸੀ। ਭਾਈ ਦਇਆ ਰਾਮ ਜੀ ਖੱਤਰੀ ਨੇ, ਭਾਈ ਧਰਮਦਾਸ ਜੀ, ਉਹ ਸਾਰੇ ਭਾਈ ਉਹ ਤਾਂ ਸੂਦਰ ਸੀ। ਸੂਦਰਾਂ ਦੇ ਘਰਾਂ ਜਾਂਦੇ ਹੋ, ਆਪਦੇ ਨਗਰ 'ਚ ਕੋਈ ਪ੍ਰੋਗਰਾਮ ਹੋਵੇ, ਬਾਬਾ ਜੀਵਨ ਸਿੰਘ ਦੇ ਜਾਣਾ ਨਹੀਂ, ਹੁਣ ਤੇ ਚੱਲੇ ਆ ਚਮਕੌਰ ਸਾਹਿਬ, ਉੱਥੇ ਵੀ ਤਾਂ ਉਹੀ ਸ਼ਹੀਦ ਹੋਏ ਸੀ, ਵੀ ਉੱਥੇ ਵੀ ਸ਼ਹਾਦਤਾਂ ਉਹਨਾਂ ਨੇ ਪਾਈਆਂ ਨੇ। ਭਾਵ ਪਖੰਡੀ ਲਈ ਫਿਰਦੇ ਹੋ, ਸੱਚ ਕੋਈ ਨਹੀਂ ਇਹ ਕਿ ਪਖੰਡੀ ਅੰਦਰ ਪਾਲਿਆ ਹੋਇਆ ਭਾਈ, ਤੇ ਇਸ ਪਖੰਡ ਨੇ ਤਾਂ ਤੁਹਾਨੂੰ ਨਰਕਾਂ ਸੁੱਟਿਆ ਹੋਇਆ, ਹੁਣ ਵੀ ਸੁੱਟਿਆ ਤੇ ਅੱਗੇ ਵੀ ਸੁੱਟੂਗਾ ਨਰਕ। ਇੱਥੇ ਵੀ ਵਾਹਿਗੁਰੂ ਦਿਖਾ ਦਿੰਦਾ, ਜੋ ਮੰਜਿਆਂ ਤੇ ਲੰਬੇ ਪਾ ਦਿੰਦਾ ਨਾ ਵਾਹਿਗੁਰੂ, ਉਹ ਨਰਕ ਹੀ ਹੁੰਦਾ ਵਾ। ਵੀ ਨਾ ਤੁਰ ਸਕਦੇ ਆ, ਨਾ ਬੋਲ ਸਕਦੇ ਆ, ਨਾ ਖਾ ਸਕਦੇ ਆ, ਇਹ ਸਾਰੇ ਨਰਕ ਵਾਹਿਗੁਰੂ ਇੱਥੇ ਦਿਖਾ ਦਿੰਦਾ। ਜਿਹੜੇ ਅਗਲੀ ਜੂਨੀ ਚ ਮਿਲਣੇ ਉਹ ਤਾਂ ਵੱਖਰੇ ਮਿਲਣੇ ਆ। ਹੁਣ ਜਿਨ੍ਹਾਂ ਨੇ ਭਾਈ ਧਰਮ ਕਮਾਇਆ, ਸਿੱਖੀ ਨਿਭਾਈ ਹੈ, ਉਹਨਾਂ ਨੇ ਆਪਣੇ ਤਨ ਦਾ ਕਤਰਾ ਕਤਰਾ ਖੂਨ ਦਾ ਵਹਾ ਦਿੱਤਾ ਕਿ ਕਿਤੇ ਸਿੱਖੀ ਤੋਂ ਵਾਂਝੇ ਨਾ ਹੋ ਜਾਈਏ, ਕਿਤੇ ਧਰਮ ਦੀ ਕਮਾਈ ਤੋਂ ਕੋਈ ਘਾਟ ਨਾ ਮਹਿਸੂਸ ਹੋ ਜਾਵੇ, ਲਾਹਾ ਲੈ ਲਈਏ, ਖੂਨ ਬਹਿੰਦਾ ਬਹਿ ਜਾਵੇ। ਤੇ ਉਹਨਾਂ ਸਿੱਖ ਸ਼ਹੀਦਾਂ ਦਾ ਇਤਿਹਾਸ ਆਪ ਜੀ ਸਰਵਣ ਕਰ ਰਹੇ ਹੋ ਕਿ ਅੱਜ ਦੇ ਦਿਨ ਹੁਣ ਪਤਾ ਵੀ ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਛੇ ਔਰ ਸੱਤ ਪੋਹ ਦੀ ਰਾਤਰੀ ਅਨੰਦਪੁਰ ਸਾਹਿਬ ਨੂੰ ਛੱਡਿਆ, ਸਰਸਾ ਤੇ ਘਸਮਾਨ ਦਾ ਯੁੱਧ ਹੋਇਆ, ਜਿੱਥੋਂ ਪਰਿਵਾਰ ਵਿਛੜ ਗਿਆ, ਐਸਾ ਵਿਛੜਿਆ ਦੁਬਾਰਾ ਮਿਲਾਪ ਨਹੀਂ ਹੋਇਆ। ਮਾਤਾ ਗੁਜਰ ਕੌਰ ਦਾ ਛੋਟੇ ਸਾਹਿਬਜ਼ਾਦਿਆਂ ਨਾਲ ਅਲੱਗ ਦਿਸ਼ਾ ਵੱਲ ਹੋ ਜਾਣਾ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਇਹਨਾਂ ਦਾ ਅਲੱਗ ਦਿਸ਼ਾ ਵੱਲ ਹੋ ਜਾਣਾ, ਛੋਟੇ ਸਾਹਿਬਜ਼ਾਦੇ ਅਲੱਗ ਹੋ ਗਏ, ਵੱਡੇ ਅਲੱਗ ਹੋ ਗਏ। ਵੱਡੇ ਸਾਹਿਬਜ਼ਾਦਿਆਂ ਦਾ ਮਿਲਾਪ ਗੁਰੂ ਪਾਤਸ਼ਾਹ ਜੀ ਮਹਾਰਾਜ ਨਾਲ, ਕਿਉਂਕਿ ਭਾਈ ਉਹਨਾਂ ਦਾ ਜੋ ਪਾਰਟ ਸੀ, ਉਹਨਾਂ ਨੇ ਜੋ ਸਿੱਖੀ ਨਿਭਾਉਣੀ ਸੀ, ਜੋ ਸਿਖਾਣੀ ਸੀ, ਉਹ ਸਿਖਾਣੀ ਸੀ ਸਾਨੂੰ ਜੋ ਗੜੀ ਚਮਕੌਰ ਦਾ ਇਤਿਹਾਸ ਹੈ। ਹੁਣ ਛੋਟੇ ਸਾਹਿਬਜ਼ਾਦੇ ਦਾ ਭਾਈ ਇੱਕ ਸਾਈਡ ਚੱਲ ਪਏ ਮਾਤਾ ਗੁਜਰੀ ਨਾਲ, ਜਿੱਧਰ ਨੂੰ ਉਹਨਾਂ ਦੀ ਕਿਸਮਤ ਲੈ ਕੇ ਗਈ, ਜੋ ਦਾਣਾ ਪਾਣੀ ਜਿਹਦਾ ਜਿਹਦਾ ਲਿਖਿਆ ਸੀ ਭਾਈ, ਭਾਵੇਂ ਇੱਕ ਰਾਤ ਉਹਨਾਂ ਨੇ ਪਹਿਲੀ ਰਾਤ ਝੋਪੜੀ ਵਿੱਚ ਕੱਟੀ ਸੀ। ਭਾਈ ਕੰਮਾ, ਕੰਮੋ ਵੀ ਕਹਿੰਦੇ ਆ, ਕੰਮਾ ਵੀ ਕਹਿੰਦੇ ਆ, ਅਲੱਗ-ਅਲੱਗ ਨਾਂ ਨੇ। ਚਲੋ ਜੋ ਵੀ ਸੀ ਭਾਈ, ਕੋਈ ਗੁਰਮੁਖ ਪਿਆਰਾ ਮਿਲਿਆ ਜੋ ਗੁਰੂ ਘਰ ਦਾ ਪ੍ਰੇਮੀ ਸੀ, ਕੰਮਾ ਮਸਕੀ ਤੇ ਉਹਦੀ ਪਤਨੀ ਲక్ష్ਮੀ, ਦੋਨਾਂ ਨੇ ਇੱਕ ਰਾਤ ਰਹੇ ਆ। ਜਦੋਂ ਪਤਾ ਲੱਗਿਆ ਦਿਨੇ, ਤੇ ਦੂਸਰੀ ਰਾਤ ਫਿਰ ਗੰਗੂ ਲੈ ਗਿਆ ਭਾਈ। ਜਿਹੜੀ ਅਸਲ ਹੋਣੀ ਸੀ ਅਸਲ ਇਤਿਹਾਸ, ਜੇ ਗੰਗੂ ਹੀ ਨਾ ਹੁੰਦਾ ਸਿੱਖ ਇਤਿਹਾਸ ਅਧੂਰਾ ਰਹਿ ਜਾਣਾ ਸੀ। ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨਾ ਹੁੰਦੀ, ਉਹਨਾਂ ਨੂੰ ਕੋਈ ਪੁੱਛਦਾ ਨਾ ਭਾਈ। ਇੱਥੇ ਸ਼ਹੀਦਾਂ ਨੂੰ ਪੁੱਛਿਆ ਜਾਂਦਾ, ਸ਼ਹਾਦਤਾਂ ਦੇਣ ਵਾਲਿਆਂ ਨੂੰ ਪੁੱਛਿਆ ਜਾਂਦਾ ਕਿ ਧਰਮ ਦਾ ਭਾਈ ਗਿਆਨ ਵੀ ਦੇਣਾ ਸੀ ਕਿ ਧਰਮ ਦੀ ਖਾਤਰ ਸਭ ਕੁਝ ਗਵਾ ਦਿਓ, ਆਪ ਗਵਾਈਏ ਤਾਂ ਸ਼ੌ ਪਾਈਏ। ਐਵੇਂ ਥੋੜੀ ਧਰਮੀ ਬਣ ਜਾਂਦਾ, ਇੱਥੇ ਤਾਂ ਆਪਣਾ ਆਪ ਗਵਾਉਣਾ ਪੈਂਦਾ ਵਾ। ਸਤ ਤਾਂ ਆਪਦੀ ਹਉਮੈ ਹੰਕਾਰ ਨਹੀਂ ਗਵਾਈ ਜਾਂਦੀ ਭਾਈ, ਉਹ ਚ ਨਹੀਂ ਜਾਤ ਪਾਤ ਦੇ ਇਹ ਭੇਦ ਨਹੀਂ ਮਿਟਾਏ ਜਾਂਦੇ, ਹੋਰ ਕੀ ਕਰ ਲਾਂਗੇ ਅਸੀਂ। ਰਹੋ ਵਿਚਾਰ। ਤੇ ਪਹਿਲੀ ਰਾਤ ਜੋ ਗੁਜਰੀ ਸਤਿਗੁਰੂ ਪਾਤਸ਼ਾਹ ਜੀ ਦੇ ਤੇ ਅਲੱਗ-ਅਲੱਗ ਹੋ ਗਏ ਸਰਸਾ ਤੋਂ ਤੇ ਸਤ ਨੂੰ ਤੁਰ ਪਏ ਹੈ ਕਿ ਵਾਹੋਦਾਈ ਹੁੰਦੇ ਹੁੰਦੇ ਅੱਗੇ ਪਿੱਛੇ ਫੌਜਾਂ ਲੱਗੀਆਂ, ਫੌਜਾਂ ਹੀ ਨਹੀਂ ਕੱਲੀਆਂ ਲੱਗੀਆਂ ਹੋਈਆਂ ਕਿ ਇਹ ਜਿੰਨਾ ਇਲਾਕਾ ਸੀ ਨਾ ਰੰਗੜਾਂ ਦਾ, ਹੋਰਾਂ ਦਾ, ਜੋ ਵੀ ਚੋਰ ਠੱਗ ਸੀ, ਜਿਨ੍ਹਾਂ ਤੋਂ ਗੁਰੂ ਪਾਤਸ਼ਾਹ ਨੂੰ ਤਕਲੀਫ ਸੀ, ਹੁਣ ਪਤਾ ਲੱਗਿਆ ਗੁਰੂ ਬਾਹਰ ਆ ਗਏ ਆ। ਸਭ ਨੂੰ ਸੀ ਲਾਲਚ ਵੀ ਇਹਨਾਂ ਨੂੰ ਫੜ ਕੇ ਅਸੀਂ ਜਾਂ ਮਾਰ ਕੇ ਕੁਝ ਵੀ ਕਰਕੇ ਮੁਗਲਾਂ ਦੇ ਉੱਤੋਂ ਭਾਈ ਅਸੀਂ ਇਨਾਮ ਲਵਾਂਗੇ ਤੇ ਸਾਡਾ ਰਸਤਾ ਵੀ ਸਾਫ਼ ਹੋਊਗਾ। ਸਾਨੂੰ ਹਰ ਜਗ੍ਹਾ ਰੋਕ ਦਿੰਦੇ ਆ ਕਿ ਚੰਗਿਆਈ ਦੀ ਗੱਲ ਕਰਨ ਵਾਲੇ ਨੂੰ ਬੁਰਾਈ ਵਾਲੇ ਬਹੁਤੇ ਮਿਲਦੇ ਆ। ਆਖਣ ਔਖਾ ਸਾਚਾ ਨਾ, ਇਹ ਗੱਲ ਕਦੇ ਸੌਖੀ ਨਹੀਂ ਹੁੰਦੀ ਕਿ ਤੁਸੀਂ ਸੱਚ ਦੀ ਲੜਾਈ ਲੜੋ ਤੇ ਤੁਹਾਡਾ ਕੋਈ ਵਿਰੋਧੀ ਨਾ ਹੋਵੇ। ਕਿ ਤੁਸੀਂ ਸੱਚ ਦੀ ਗੱਲ ਕਰੋਗੇ, ਜੇ ਤੁਸੀਂ ਇਕੱਲੇ ਹੋ ਤੇ ਕਰੋੜਾਂ ਤੁਹਾਡੇ ਵਿਰੋਧੀ ਹੋਣਗੇ, ਉਹਨਾਂ ਨੂੰ ਚੀਰ ਕੇ ਨਿਕਲਣਾ। ਉਸੇ ਤਰ੍ਹਾਂ ਧਰਮ ਦੇ ਵੀ ਵਿਰੋਧੀ ਸਿਸਟਮ ਹੈ। ਤੇ ਪਾਤਸ਼ਾਹ ਜੀ ਮਹਾਰਾਜ ਆਪਣੇ ਵੀਰ ਨਾਲ ਚੱਲਦੇ ਚੱਲਦੇ ਕਿ ਕਈ ਨਗਰਾਂ ਦੇ ਵਿੱਚ ਜਿੱਥੇ ਇਸ ਸਮੇਂ ਸਥਾਨ ਬਣੇ ਹੋਏ ਆ, ਜਦੋਂ ਆਪਾਂ ਸਰਸਾ ਤੋਂ ਇੱਧਰ ਆਉਂਦੇ ਆ ਨਾ ਚਮਕੌਰ ਸਾਹਿਬ ਵੱਲ ਨੂੰ, ਛੋਟੇ ਛੋਟੇ ਸਥਾਨ ਮਿਲ ਜਾਂਦੇ ਆ ਕਿ ਗੁਰੂ ਪਾਤਸ਼ਾਹ ਇੱਥੇ ਆਏ ਸੀ, ਇੱਥੇ ਆਏ ਸੀ, ਕਿ ਨਾਲ ਦੀ ਨਾਲ ਭਾਈ ਸਰਵਣ ਕਰਦੇ ਰਹਾਂਗੇ। ਅਖੀਰ ਉਹ ਘੜੀ ਆ ਗਈ, ਉਹ ਸਮਾਂ।